ਇੱਕ ਉਰਦੂ ਦਾ ਸ਼ੇਰ ਆ, "खंडरात कह रहे हैं इमारत अज़ीम थी।" ਇਹਦਾ ਇੱਕ ਮਤਲਬ ਇਹ ਹੈ ਕਿ ਜਿਹੜੇ ਅੱਜ ਖੰਡਰ ਦਿਸ ਰਹੇ ਆ, ਕਿਸੇ ਵੇਲੇ ਬੜੀਆਂ ਆਲੀਸ਼ਾਨ ਇਮਾਰਤਾਂ ਇੱਥੇ ਹੁੰਦੀਆਂ ਸੀਗੀਆਂ। ਪਰ ਇਹ ਹੈ ਕਿ ਜਿਸ ਦੀ ਵੀ ਆਪਾਂ ਪੁਰਾਣੇ ਕਿਲ੍ਹੇ ਵੇਖੀਏ, ਮਹਿਲ ਵੇਖੀਏ, ਤੇ ਅੱਜ ਉੱਥੇ ਖੰਡਰ ਦਿਸਦੇ ਆ, ਪਰ ਕੋਈ ਵੇਲਾ ਹੁੰਦਾ ਸੀਗਾ ਜਿਸ ਵੇਲੇ ਦੁਨੀਆ ਉਹਨਾਂ ਦੀ ਤਾਕਤ ਦਾ ਲੋਹਾ ਮੰਨਿਆ ਕਰਦੀ ਸੀ। ਤੇ ਇਹ ਇੱਕ ਹਕੀਕਤ ਆ ਕਿ ਭਾਵੇਂ ਔਰੰਗਜ਼ੇਬ ਹੋਵੇ, ਜਹਾਂਗੀਰ ਹੋਵੇ, ਕੋਈ ਵੀ ਜਰਵਾਣਾ ਹਾਕਮ, ਜਿਸ ਵੇਲੇ ਉਹਨਾਂ ਦਾ ਜ਼ੋਰ ਹੁੰਦਾ, ਜਿਸ ਵੇਲੇ ਹਕੂਮਤ ਹੁੰਦੀ ਆ, ਉਸ ਵੇਲੇ ਸਭ ਤੋਂ ਵੱਧ ਤਾਕਤਵਰ ਉਹਨੂੰ ਮੰਨਿਆ ਜਾਂਦਾ ਤੇ ਦੁਨੀਆ ਜਿਹੜੀ ਆ ਉਹਦੀ ਵਫਾਦਾਰ ਬਣ ਕੇ ਰਹਿਣਾ ਪਸੰਦ ਕਰਦੀ ਆ। ਇਤਿਹਾਸ ਗਵਾਹ ਹੈ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉਸ ਵੇਲੇ ਬੜੀ ਵੱਡੀ ਗਿਣਤੀ ਜਿਹੜੀ ਸੀਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ, ਜਿਹੜਾ ਕਿ ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਸੀਸ ਚੁੱਕਣ ਲਈ ਬਹੁਤ ਵਿਰਲੇ ਸਿੱਖ ਸੀ ਜਿਨ੍ਹਾਂ ਨੇ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾਇਆ। ਤੇ ਅਸੀਂ ਇਹ ਵੀ ਸੁਣਦੇ ਹਾਂ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਤੇ ਕਈ ਇੱਦਾਂ ਦੇ ਪੁਰਾਣੇ ਸਿੱਖ ਵੀ ਸੀਗੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਪਨਾਹ ਦੇਣ ਤੋਂ ਵੀ ਜਿਨ੍ਹਾਂ ਨੂੰ ਡਰ ਲੱਗਦਾ ਸੀ। ਤੇ ਇਹ ਇੱਕ ਹਕੀਕਤ ਹੈ ਕਿ ਜਰਵਾਣਿਆਂ ਨੂੰ, ਹਾਕਮਾਂ ਨੂੰ ਜਿਹੜਾ ਕਿ ਤਾਕਤਵਰ ਮੰਨ ਲੈਣ ਦੀ ਗਲਤੀ ਜਿਹੜੀ ਆ ਕਿ ਆਮ ਦੁਨੀਆ ਹਮੇਸ਼ਾ ਕਰਦੀ ਰਹੀ ਹੈ, ਪਰ ਇਤਿਹਾਸ ਹਮੇਸ਼ਾ ਨਿਰਣਾ ਕਰਦਾ, ਉਹ ਸੱਚ ਦੇ ਨਾਲ ਖਲੋਂਦਾ। ਇਸ ਇਹ ਇੱਕ ਕਾਰਨ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲੇ ਔਰੰਗਜ਼ੇਬ ਦੀ ਕਬਰ ਅੱਜ ਜਾ ਕੇ ਦੇਖੋ, ਉੱਥੇ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਥਾਨ ਸੀਸਗੰਜ ਸਾਹਿਬ ਤੇ ਰੋਜ਼ਾਨਾ ਦੀਪਮਾਲਾ ਹੁੰਦੀ ਆ। ਜਿਨ੍ਹਾਂ ਜਰਵਾਣਿਆਂ ਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ, ਤੋਪਾਂ ਨਾਲ ਉਡਾ ਦੇਣ ਦਾ ਜਿਹੜਾ ਕਿ ਉਹਨਾਂ ਨੇ ਫਰਮਾਨ ਜਾਰੀ ਕੀਤੇ। ਕਿਸੇ ਵੇਲੇ ਹੁੰਦੇ ਸੀਗੇ ਲੋਕ ਜਿਹੜੇ ਕਿ ਸਿੱਖਾਂ ਨੂੰ ਮੂਰਖ ਕਹਿੰਦੇ ਸੀਗੇ ਕਿ ਕਿਉਂ ਇਹ ਇੰਨੀ ਤਾਕਤਵਰ ਹਕੂਮਤ ਨਾਲ ਟੱਕਰ ਲੈ ਰਹੇ ਆ। ਪਰ ਅੱਜ ਉਹਨਾਂ ਜਰਵਾਣਿਆਂ ਦੀਆਂ ਕਬਰਾਂ ਨਹੀਂ ਲੱਭਦੀਆਂ ਕਿਤੇ। ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਜਿਹੜੇ ਆ ਕਿ ਗੁਰਦੁਆਰੇ ਥਾਂ ਥਾਂ ਤੇ ਅਸੀਂ ਦੇਖਦੇ ਹਾਂ ਉਹਨਾਂ ਦੀਆਂ ਯਾਦਗਾਰਾਂ ਸਥਾਪਿਤ ਨੇ। ਤੇ ਇਸ ਦੇ ਮੱਦੇਨਜ਼ਰ ਅੱਜ ਦੇ ਸੰਦਰਭ ਦੇ ਵਿੱਚ ਅਸੀਂ ਗੱਲ ਕਰੀਏ ਕਿ ਸਾਡੀ ਕੌਮ ਦੇ ਉੱਤੇ ਜ਼ੁਲਮ ਤੇ ਜ਼ਬਰ ਕਰਨ ਵਾਲੇ ਹਾਕਮ ਜਿਹੜੇ ਨੇ, ਤੇ ਬੜੀਆਂ ਸਲਾਹਾਂ ਮਿਲਦੀਆਂ ਨੇ ਜਿਹੜੇ ਇਸ ਦੇ ਖਿਲਾਫ ਲੜਦੇ ਆ, ਆਵਾਜ਼ ਉਠਾਉਂਦੇ ਆ, ਤੇ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਜਾਂਦੀਆਂ ਕਿ ਇੰਨੀ ਤਾਕਤਵਰ ਹਕੂਮਤ ਦੇ ਨਾਲ ਟੱਕਰ ਲੈਣੀ ਜਿਹੜੀ ਆ ਉਹ ਠੀਕ ਨਹੀਂ ਆ।
ਪਰ ਇਤਿਹਾਸ ਹਮੇਸ਼ਾ ਇਹ ਨਿਰਣਾ ਕਰਦਾ ਕਿ ਸੱਚ ਹਮੇਸ਼ਾ ਅਮਰ ਰਹਿੰਦਾ ਤੇ ਝੂਠ ਜਿਹੜਾ ਉਹ ਇਤਿਹਾਸ ਦੇ ਵਿੱਚ ਕਿਤੇ ਨਹੀਂ ਲੱਭਦਾ। ਤੇ ਹੁਣ ਦੇ ਹਾਕਮ ਜਿਹੜੇ ਨੇ, ਬੇਸ਼ੱਕ ਅੱਜ ਉਹ ਤਾਕਤਵਰ ਨਜ਼ਰ ਆਉਂਦੇ ਆ, ਪਰ ਸਿਧਾਂਤ ਅਤੇ ਇਤਿਹਾਸ ਸਾਡਾ ਇਹਨੂੰ ਦੱਸਦਾ ਕਿ ਜਿਹੜੇ ਸੱਚ ਲਈ ਲੜੇ, ਕੈਦ ਹੋਏ, ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਉਹ ਅਮਰ ਰਹਿਣਗੇ। ਤੇ ਸਮੇਂ ਦੇ ਹਾਕਮ ਜਿਹੜੇ ਅੱਜ ਤਾਕਤਵਰ ਜਾਪਦੇ ਆ, ਇਹਨਾਂ ਦੀਆਂ ਕਿਤੇ ਯਾਦਗਾਰਾਂ ਵੀ ਨਹੀਂ ਲੱਭਣੀਆਂ। ਇਸ ਲਈ ਇਸ ਸੱਚ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।